ਤੇ akali dal, ਅੱਛਾ, ਤੁਹਾਡੇ ਵਾਸਤੇ ਚੈਲੰਜ ਕਿਹੜਾ ਪੰਜਾਬ ਦੇ ਵਿੱਚ? akali dal ਚੈਲੰਜ ਹੈ, ਕਾਂਗਰਸ ਹੈ,
ਕੋਈ
ਦੇਖੋ ਜੀ, ਮੈਂ ਤੁਹਾਨੂੰ
ਭਾਜਪਾ?
ਚੈਲੰਜ ਨਹੀਂ ਸਾਡੇ ਸਾਹਮਣੇ।
ਇੱਕ ਗੱਲ ਦੱਸ ਦਿੰਦਾ, ਜਿਹੜੀ ਅਸੀਂ ਪਾਰਟੀ ਬਣਾਈ ਹੈ ਨਾ, ਬਾਕੀ ਤਾਂ ਪਾਰਟੀਆਂ ਬਣਦੀਆਂ ਐ, ਫਿਰ ਸਮਰਥਨ ਲੈਣ ਜਾਂਦੇ ਆ ਲੋਕਾਂ ਦਾ, ਸੰਗਤ ਦਾ।
ਹਾਂਜੀ।
ਸਾਨੂੰ ਪਹਿਲਾਂ ਸੰਗਤ ਨੇ ਸਮਰਥਨ ਦਿੱਤਾ ਹੈ, ਅਸੀਂ ਬਾਅਦ ਚ ਪਾਰਟੀ ਬਣਾਈ ਹੈ, ਸੰਗਤ ਸਾਡੇ ਨਾਲ।
ਅੱਛਾ, ਕਿ ਕੱਲ ਨੂੰ ਭਾਜਪਾ ਨਾਲ ਕਿਤੇ ਲੋੜ ਪਈ ਅਟੈਚਮੈਂਟ ਹੋਣ ਦੀ ਕਿਸੇ ਪਾਰਟੀ ਨਾਲ?
ਨਹੀਂ ਜੀ, ਨਹੀਂ ਨਹੀਂ, ਕੋਈ ਅਟੈਚਮੈਂਟ ਨਹੀਂ ਜੀ। ਉਹ ਸਮਾਂ ਦੱਸੂਗਾ ਜੀ,
ਸਮਾਂ ਕਿੱਧਰ ਨੂੰ ਦੱਸੂਗਾ, ਥੋੜਾ ਦੱਸ ਦਿਓ ਨਾ।
ਸਮਾਂ ਦੱਸੂਗਾ ਜੀ। ਹੁਣ ਕੀ ਪਤਾ ਸਮੇਂ ਚ ਅੱਗੇ ਕੀ ਲਿਖਿਆ ਹੈ, ਸਮੇਂ 'ਚ ਤੁਹਾਨੂੰ ਪਤਾ ਕੀ ਲਿਖਿਆ?
ਨਹੀਂ।
ਅਸੀਂ ਜੀ
ਬਸ ਫਿਰ
ਅੱਛਾ ਬਾਪੂ ਜੀ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੱਸੋ ਸ਼ਹਿਰੀ ਇਕਾਈ
ਇੱਕ ਮਿੰਟ, ਇਹ
ਸਾਰੀ ਗੱਲ ਸਮਝੋ ਕਿ ਜੋ ਇਹ ਜਥੇਬੰਦੀ
ਨੂੰ ਕਿਵੇਂ ਐਸਟੈਬਲਿਸ਼ ਕੀਤਾ ਜਾਏਗਾ, ਸ਼ਹਿਰ ਦੀ ਇਕਾਈ ਨੂੰ ਖਾਸ ਕਰਕੇ?
ਸਾਰੀਆਂ ਇਕਾਈਆਂ ਨੂੰ ਐਸਟੈਬਲਿਸ਼ ਕਰਾਂਗੇ। ਸ਼ਹਿਰ ਦੇ ਲੋਕਾਂ ਨੂੰ ਦੇ ਰਾਏ ਅਨੁਸਾਰ ਜਿਹੜੇ ਸ਼ਹਿਰ 'ਚ ਚੰਗਾ ਕੰਮ ਕਰ ਸਕਦੇ ਹੋਣਗੇ, ਉਹਨਾਂ ਲੋਕਾਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ।
ਅੱਛਾ, ਆਉਣ ਵਾਲੇ ਸਮੇਂ 'ਚ ਕੋਈ ਹਿੰਦੂਆਂ ਨੂੰ ਵੀ ਜੋੜਿਆ ਜਾਏਗਾ? ਕਿਉਂਕਿ
ਹਾਂਜੀ, ਸਾਰਿਆਂ ਨੂੰ,
ਸੈਕੂਲਰ ਪਾਰਟੀ ਆ ਜੀ, ਸੈਕੂਲਰ ਪਾਰਟੀ ਆ।
ਹਿੰਦੂਆਂ ਨੂੰ, ਮੁਸਲਮਾਨਾਂ ਨੂੰ, ਸਾਰਿਆਂ ਨੂੰ ਲਿਆ ਜਾਊ ਨਾਲ।
ਮੁਹੰਮਦਨ ਸਾਰਿਆਂ ਨੂੰ ਅਸੀਂ ਅਹੁਦੇ ਦੇਵਾਂਗੇ ਜੀ।
ਤੇ ਹੁਣ ਐਸਜੀਪੀਸੀ ਦੀ ਇਲੈਕਸ਼ਨ ਵਾਸਤੇ ਤੁਸੀਂ ਕੋਈ ਮੰਗ ਕਰਦੇ ਹੋ? ਕਿਉਂਕਿ ਤੁਸੀਂ ਹੁਣ ਪੋਲੀਟੀਕਲ ਪਾਰਟੀ ਦਾ ਹਿੱਸਾ ਹੋ ਜੀ, ਹੁਣ ਤੁਸੀਂ ਖੁਦ ਪੋਲੀਟੀਕਲ ਹੋ ਗਏ ਹੋ।
ਉਹ ਵੀ
ਨਹੀਂ, ਅਸੀਂ ਤਾਂ ਕਹਿੰਦੇ ਕਿ ਉਹਦੀ ਜਲਦੀ ਜਲਦੀ ਇਲੈਕਸ਼ਨ ਕਰਾਈ ਜਾਣੀ ਚਾਹੀਦੀ ਜੀ।
ਇਲੈਕਸ਼ਨ ਕਰਾਈ ਆ।
ਜੀ ਦੇਖੋ, ਇੱਕ ਮਿੰਟ, ਇੱਕ ਮਿੰਟ, ਦੇਖੋ ਜੀ, ਇੱਕ ਮਿੰਟ, ਗੱਲ ਬੜੀ, ਇਸ ਵੇਲੇ ਜੋ ਜਥੇਬੰਦੀ ਬਣੀ ਹੈ, ਸਾਡੀ ਪ੍ਰਾਇੋਰਟੀ ਜਿਹੜੀ ਆ ਬੜੀ ਇੰਪੋਰਟੈਂਟ ਨੇ।
ਤੇ akali dal, ਅੱਛਾ, ਤੁਹਾਡੇ ਵਾਸਤੇ ਚੈਲੰਜ ਕਿਹੜਾ ਪੰਜਾਬ ਦੇ ਵਿੱਚ? akali dal ਚੈਲੰਜ ਹੈ, ਕਾਂਗਰਸ ਹੈ,
ਕੋਈ
ਦੇਖੋ ਜੀ, ਮੈਂ ਤੁਹਾਨੂੰ
ਭਾਜਪਾ?
ਚੈਲੰਜ ਨਹੀਂ ਸਾਡੇ ਸਾਹਮਣੇ।
ਇੱਕ ਗੱਲ ਦੱਸ ਦਿੰਦਾ, ਜਿਹੜੀ ਅਸੀਂ ਪਾਰਟੀ ਬਣਾਈ ਹੈ ਨਾ, ਬਾਕੀ ਤਾਂ ਪਾਰਟੀਆਂ ਬਣਦੀਆਂ ਐ, ਫਿਰ ਸਮਰਥਨ ਲੈਣ ਜਾਂਦੇ ਆ ਲੋਕਾਂ ਦਾ, ਸੰਗਤ ਦਾ।
ਹਾਂਜੀ।
ਸਾਨੂੰ ਪਹਿਲਾਂ ਸੰਗਤ ਨੇ ਸਮਰਥਨ ਦਿੱਤਾ ਹੈ, ਅਸੀਂ ਬਾਅਦ ਚ ਪਾਰਟੀ ਬਣਾਈ ਹੈ, ਸੰਗਤ ਸਾਡੇ ਨਾਲ।
ਅੱਛਾ, ਕਿ ਕੱਲ ਨੂੰ ਭਾਜਪਾ ਨਾਲ ਕਿਤੇ ਲੋੜ ਪਈ ਅਟੈਚਮੈਂਟ ਹੋਣ ਦੀ ਕਿਸੇ ਪਾਰਟੀ ਨਾਲ?
ਨਹੀਂ ਜੀ, ਨਹੀਂ ਨਹੀਂ, ਕੋਈ ਅਟੈਚਮੈਂਟ ਨਹੀਂ ਜੀ। ਉਹ ਸਮਾਂ ਦੱਸੂਗਾ ਜੀ,
ਸਮਾਂ ਕਿੱਧਰ ਨੂੰ ਦੱਸੂਗਾ, ਥੋੜਾ ਦੱਸ ਦਿਓ ਨਾ।
ਸਮਾਂ ਦੱਸੂਗਾ ਜੀ। ਹੁਣ ਕੀ ਪਤਾ ਸਮੇਂ ਚ ਅੱਗੇ ਕੀ ਲਿਖਿਆ ਹੈ, ਸਮੇਂ 'ਚ ਤੁਹਾਨੂੰ ਪਤਾ ਕੀ ਲਿਖਿਆ?
ਨਹੀਂ।
ਅਸੀਂ ਜੀ
ਬਸ ਫਿਰ
ਅੱਛਾ ਬਾਪੂ ਜੀ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੱਸੋ ਸ਼ਹਿਰੀ ਇਕਾਈ
ਇੱਕ ਮਿੰਟ, ਇਹ
ਸਾਰੀ ਗੱਲ ਸਮਝੋ ਕਿ ਜੋ ਇਹ ਜਥੇਬੰਦੀ
ਨੂੰ ਕਿਵੇਂ ਐਸਟੈਬਲਿਸ਼ ਕੀਤਾ ਜਾਏਗਾ, ਸ਼ਹਿਰ ਦੀ ਇਕਾਈ ਨੂੰ ਖਾਸ ਕਰਕੇ?
ਸਾਰੀਆਂ ਇਕਾਈਆਂ ਨੂੰ ਐਸਟੈਬਲਿਸ਼ ਕਰਾਂਗੇ। ਸ਼ਹਿਰ ਦੇ ਲੋਕਾਂ ਨੂੰ ਦੇ ਰਾਏ ਅਨੁਸਾਰ ਜਿਹੜੇ ਸ਼ਹਿਰ 'ਚ ਚੰਗਾ ਕੰਮ ਕਰ ਸਕਦੇ ਹੋਣਗੇ, ਉਹਨਾਂ ਲੋਕਾਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ।
ਅੱਛਾ, ਆਉਣ ਵਾਲੇ ਸਮੇਂ 'ਚ ਕੋਈ ਹਿੰਦੂਆਂ ਨੂੰ ਵੀ ਜੋੜਿਆ ਜਾਏਗਾ? ਕਿਉਂਕਿ
ਹਾਂਜੀ, ਸਾਰਿਆਂ ਨੂੰ,
ਸੈਕੂਲਰ ਪਾਰਟੀ ਆ ਜੀ, ਸੈਕੂਲਰ ਪਾਰਟੀ ਆ।
ਹਿੰਦੂਆਂ ਨੂੰ, ਮੁਸਲਮਾਨਾਂ ਨੂੰ, ਸਾਰਿਆਂ ਨੂੰ ਲਿਆ ਜਾਊ ਨਾਲ।
ਮੁਹੰਮਦਨ ਸਾਰਿਆਂ ਨੂੰ ਅਸੀਂ ਅਹੁਦੇ ਦੇਵਾਂਗੇ ਜੀ।
ਤੇ ਹੁਣ ਐਸਜੀਪੀਸੀ ਦੀ ਇਲੈਕਸ਼ਨ ਵਾਸਤੇ ਤੁਸੀਂ ਕੋਈ ਮੰਗ ਕਰਦੇ ਹੋ? ਕਿਉਂਕਿ ਤੁਸੀਂ ਹੁਣ ਪੋਲੀਟੀਕਲ ਪਾਰਟੀ ਦਾ ਹਿੱਸਾ ਹੋ ਜੀ, ਹੁਣ ਤੁਸੀਂ ਖੁਦ ਪੋਲੀਟੀਕਲ ਹੋ ਗਏ ਹੋ।
ਉਹ ਵੀ
ਨਹੀਂ, ਅਸੀਂ ਤਾਂ ਕਹਿੰਦੇ ਕਿ ਉਹਦੀ ਜਲਦੀ ਜਲਦੀ ਇਲੈਕਸ਼ਨ ਕਰਾਈ ਜਾਣੀ ਚਾਹੀਦੀ ਜੀ।
ਇਲੈਕਸ਼ਨ ਕਰਾਈ ਆ।
ਜੀ ਦੇਖੋ, ਇੱਕ ਮਿੰਟ, ਇੱਕ ਮਿੰਟ, ਦੇਖੋ ਜੀ, ਇੱਕ ਮਿੰਟ, ਗੱਲ ਬੜੀ, ਇਸ ਵੇਲੇ ਜੋ ਜਥੇਬੰਦੀ ਬਣੀ ਹੈ, ਸਾਡੀ ਪ੍ਰਾਇੋਰਟੀ ਜਿਹੜੀ ਆ ਬੜੀ ਇੰਪੋਰਟੈਂਟ ਨੇ।
ਤੇ akali dal, ਅੱਛਾ, ਤੁਹਾਡੇ ਵਾਸਤੇ ਚੈਲੰਜ ਕਿਹੜਾ ਪੰਜਾਬ ਦੇ ਵਿੱਚ? akali dal ਚੈਲੰਜ ਹੈ, ਕਾਂਗਰਸ ਹੈ,
ਕੋਈ
ਦੇਖੋ ਜੀ, ਮੈਂ ਤੁਹਾਨੂੰ
ਭਾਜਪਾ?
ਚੈਲੰਜ ਨਹੀਂ ਸਾਡੇ ਸਾਹਮਣੇ।
ਇੱਕ ਗੱਲ ਦੱਸ ਦਿੰਦਾ, ਜਿਹੜੀ ਅਸੀਂ ਪਾਰਟੀ ਬਣਾਈ ਹੈ ਨਾ, ਬਾਕੀ ਤਾਂ ਪਾਰਟੀਆਂ ਬਣਦੀਆਂ ਐ, ਫਿਰ ਸਮਰਥਨ ਲੈਣ ਜਾਂਦੇ ਆ ਲੋਕਾਂ ਦਾ, ਸੰਗਤ ਦਾ ਸਾਨੂੰ ਪਹਿਲਾਂ ਸੰਗਤ ਨੇ ਸਮਰਥਨ ਦਿੱਤਾ ਹੈ, ਅਸੀਂ ਬਾਅਦ ਚ ਪਾਰਟੀ ਬਣਾਈ ਹੈ, ਸੰਗਤ ਸਾਡੇ ਨਾਲ।
ਹਾਂਜੀ। ਅੱਛਾ, ਕਿ ਕੱਲ ਨੂੰ ਭਾਜਪਾ ਨਾਲ ਕਿਤੇ ਲੋੜ ਪਈ ਅਟੈਚਮੈਂਟ ਹੁੰਦੀ ਕਿਸੇ ਪਾਰਟੀ ਨਾਲ?
ਨਹੀਂ ਜੀ, ਨਹੀਂ ਨਹੀਂ, ਕੋਈ ਅਟੈਚਮੈਂਟ ਨਹੀਂ ਜੀ, ਉਹ ਸਮਾਂ ਦੱਸੂਗਾ ਜੀ,
ਸਮਾਂ ਕਿੱਧਰ ਨੂੰ ਦੱਸੂਗਾ, ਥੋੜਾ ਦੱਸ ਦਿਓ ਨਾ।
ਸਮਾਂ ਦੱਸੂਗਾ ਜੀ। ਹੁਣ ਕੀ ਪਤਾ ਸਮੇਂ ਚ ਅੱਗੇ ਕੀ ਲਿਖਿਆ ਹੈ, ਸਮੇਂ 'ਚ ਤੁਹਾਨੂੰ ਪਤਾ ਕੀ ਲਿਖਿਆ?
ਨਹੀਂ।
ਬਸ ਫਿਰ
ਅੱਛਾ ਬਾਪੂ ਜੀ, ਆਉਣ ਸਮੇਂ ਦੇ ਵਿੱਚ ਤੁਸੀਂ ਦੱਸੋ ਸ਼ਹਿਰੀ ਇਕਾਈ ਨੂੰ ਕਿਵੇਂ ਐਸਟੈਬਲਿਸ਼ ਕੀਤਾ ਜਾਏਗਾ,
ਇੱਕ ਮਿੰਟ, ਧਿਆਨ ਨਾਲ, ਧਿਆਨ ਨਾਲ ਸਾਰੀ ਗੱਲ ਸਮਝੋ ਕਿ ਜੋ ਇਹ ਜਥੇਬੰਦੀ
ਇਹ ਸਾਰੀਆਂ ਇਕਾਈਆਂ ਨੂੰ ਐਸਟੈਬਲਿਸ਼ ਕਰਾਂਗੇ, ਸ਼ਹਿਰ ਨੂੰ, ਸ਼ਹਿਰ ਦੇ ਲੋਕਾਂ ਨੂੰ ਦੇ ਰਾਏ ਅਨੁਸਾਰ ਜਿਹੜੇ ਸ਼ਹਿਰ 'ਚ ਚੰਗਾ ਕੰਮ ਕਰ ਸਕਦੇ ਹੋਣਗੇ, ਉਹਨਾਂ ਲੋਕਾਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ।
ਸ਼ਹਿਰ ਦੀ ਇਕਾਈ ਨੂੰ ਖਾਸ ਕਰਕੇ? ਅੱਛਾ, ਆਉਣ ਵਾਲੇ ਸਮੇਂ 'ਚ ਕੋਈ ਹਿੰਦੂਆਂ ਨੂੰ ਵੀ ਜੋੜਿਆ ਜਾਏਗਾ? ਕਿਉਂਕਿ ਬਹੁ
ਹਾਂਜੀ, ਸਾਰਿਆਂ ਨੇ
ਸੈਕੂਲਰ ਪਾਰਟੀ ਆ ਜੀ, ਸੈਕੂਲਰ ਪਾਰਟੀ ਆ।
ਹਿੰਦੂਆਂ ਨੂੰ, ਮੁਸਲਮਾਨਾਂ ਨੂੰ, ਸਾਰਿਆਂ ਨੂੰ ਲਿਆ ਜਾਊ ਨਾਲ।
ਮੁਹੰਮਦਨ ਸਾਰਿਆਂ ਨੂੰ ਅਸੀਂ ਅਹੁਦੇ ਦੇਵਾਂਗੇ ਜੀ।
ਤੇ ਹੁਣ ਐਸਜੀਪੀਸੀ ਦੀ ਇਲੈਕਸ਼ਨ ਵਾਸਤੇ ਤੁਸੀਂ ਕੋਈ ਮੰਗ ਕਰਦੇ ਹੋ? ਕਿਉਂਕਿ ਤੁਸੀਂ ਹੁਣ ਪੋਲੀਟੀਕਲ ਪਾਰਟੀ ਦਾ ਹਿੱਸਾ ਹੋ ਜੀ, ਹੁਣ ਤੁਸੀਂ ਖੁਦ ਪੋਲੀਟੀਕਲ ਹੋ ਗਏ ਹੋ।
ਉਹ ਵੀ
ਨਹੀਂ, ਅਸੀਂ ਤਾਂ ਕਹਿੰਦੇ ਕਿ ਉਹਦੀ ਜਲਦੀ ਜਲਦੀ ਇਲੈਕਸ਼ਨ ਕਰਾਈ ਜਾਣੀ ਚਾਹੀਦੀ ਜੀ।
ਇਲੈਕਸ਼ਨ ਕਰਾਈ ਆ।
ਅੱਛਾ ਦੇਖੋ, ਇੱਕ ਮਿੰਟ, ਇੱਕ ਮਿੰਟ, ਦੇਖੋ ਜੀ, ਇੱਕ ਮਿੰਟ, ਗੱਲ ਬੜੀ ਇਸ ਵੇਲੇ ਜੋ ਜਥੇਬੰਦੀ ਬਣੀ ਹੈ, ਸਾਡੀ ਪ੍ਰਾਇੋਰਟੀ ਜਿਹੜੀ ਆ ਬੜੀ ਇੰਪੋਰਟੈਂਟ ਨੇ।